ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜ਼ਿਕਰ ਕਰਦੇ ਹਾਂ ਸਾਹਿਬੇ ਕਮਾਲ ਸ੍ਰੀ Guru Gobind Singh Ji ਮਹਾਰਾਜ, ਪੁੱਤਰਾਂ ਦੇ ਦਾਨੀ, ਉਹਨਾਂ ਦੁਆਰਾ ਕੀਤੀਆਂ ਹੋਈਆਂ ਭਵਿੱਖਬਾਣੀਆਂ ਜੋ ਕਿ ਅੱਜ ਵੀ ਸੱਚ ਸਾਬਤ ਹੋਈਆਂ ਨੇ। ਤੇ ਹੁਣ ਇੱਕ ਹੋਰ ਭਵਿੱਖਬਾਣੀ ਸਾਹਮਣੇ ਆ ਰਹੀ ਹੈ ਜੋ ਕਿ ਬੇਹੱਦ ਪੁਰਾਤਨ ਗ੍ਰੰਥ ਦੇ ਵਿੱਚ ਲਿਖੀ ਹੋਈ ਹੈ ਤੇ ਉਸੇ ਦੇ ਵਿੱਚ ਹੀ ਇਹ ਦੱਸਿਆ ਗਿਆ ਹੈ ਕਿ ਪੰਜਾਬ ਦੀ ਧਰਤੀ ਦੇ ਉੱਪਰ ਆਖਰਕਾਰ ਕਿਸ ਦਾ ਹੋਵੇਗਾ ਰਾਜ। ਪੰਜਾਬ ਦੀ ਧਰਤੀ ਦੇ ਉੱਪਰ ਦੋ ਹਜ਼ਾਰ ਸਤਾਈ ਦੇ ਵਿੱਚ ਕੌਣ ਹੋਵੇਗਾ ਪੰਜਾਬ ਦਾ ਰਾਜਾ, ਕਿਸ ਦੇ ਸਿਰ ਦੇ ਉੱਪਰ ਸਜੇਗਾ ਪੰਜਾਬ ਦੇ ਮੁੱਖ ਮੰਤਰੀ ਦਾ ਤਾਜ। ਹੁਣ ਇਹ ਗੱਲਾਂ ਬੜੀਆਂ ਗਹਿਰੀਆਂ ਨੇ ਜੋ ਗੁਰੂ ਸਾਹਿਬ ਉਹਨਾਂ ਸਮਿਆਂ ਦੇ ਵਿੱਚ ਲਿਖ ਕੇ ਗਏ ਤੇ ਅੱਜ ਤੱਕ ਜਿੰਨੀਆਂ ਵੀ ਗੱਲਾਂ ਲਿਖੀਆਂ ਨੇ, ਸੌ ਸਾਖੀ ਦੀ ਜੇਕਰ ਆਪਾਂ ਗੱਲ ਕਰੀਏ, ਦਸਮ ਗ੍ਰੰਥ ਦੀ ਜੇਕਰ ਆਪਾਂ ਗੱਲ ਕਰੀਏ, ਤਾਂ ਸਾਰੀਆਂ ਹੀ ਗੱਲਾਂ ਸੱਚ ਸਾਬਤ ਹੋਈਆਂ ਨੇ। ਚਾਹੇ ਭਾਰਤ ਦੀ ਵੰਡ ਹੋਵੇ ਉੱਨੀ ਸੌ ਸੰਤਾਲੀ ਨੂੰ ਲੈ ਕੇ, ਚਾਹੇ ਉੱਨੀ ਸੌ ਚੁਰਾਸੀ ਦੇ ਵਿੱਚ ਹਰਿਮੰਦਰ ਸਾਹਿਬ ਦੇ ਉੱਪਰ ਫੌਜਾਂ ਚੜ੍ਹੀਆਂ ਉਹ ਹੋਵੇ, ਕਿਸੇ ਵੀ ਤਰੀਕੇ ਦਾ ਕੋਈ ਵੀ ਆਪਣੇ ਪੰਜਾਬ ਦੇ ਵਿੱਚ ਹੱਲਾ ਹੋਇਆ ਹੈ, ਪੰਜਾਬ ਦੇ ਵਿੱਚ ਕੋਈ ਕਾਂਡ ਹੋਇਆ ਹੈ, ਸਭ ਕੁਛ ਦਸ਼ਮੇਸ਼ ਪਿਤਾ ਸਾਹਿਬ ਕਮਾਲ ਆਪਣੇ ਸੌ ਸਾਖੀ ਦੇ ਵਿੱਚ ਲਿਖ ਗਏ ਅਤੇ ਉਹ ਗੱਲਾਂ, ਉਹ ਵਚਨ ਸੱਚ ਹੋਏ ਨੇ। ਬ੍ਰਹਮੰਡ ਪਲਟ ਸਕਦਾ ਹੈ, ਪਰ ਦਸ਼ਮੇਸ਼ ਪਿਤਾ ਦੁਆਰਾ ਕੀਤੇ ਗਏ ਵਚਨ ਜਿਹੜੇ ਨੇ ਉਹ ਕਦੇ ਨਹੀਂ ਪਲਟ ਸਕਦੇ। ਹੁਣ ਦੋ ਹਜ਼ਾਰ ਸਤਾਈ ਨੂੰ ਲੈ ਕੇ ਦਸ਼ਮੇਸ਼ ਪਿਤਾ ਜੀ ਦੀ ਇੱਕ ਭਵਿੱਖਬਾਣੀ ਕੀਤੀ ਹੋਈ ਸਾਢੇ ਤਿੰਨ ਸੌ ਸਾਲ ਪੁਰਾਤਨ ਗ੍ਰੰਥ ਦੇ ਵਿੱਚ, ਜਿਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਉਸ ਸ਼ਖਸ ਦਾ ਨਾਮ ਜਿਸ ਦੇ ਸਿਰ 'ਤੇ ਦੋ ਹਜ਼ਾਰ ਸਤਾਈ ਦਾ ਤਾਜ ਰੱਖਿਆ ਜਾਵੇਗਾ। ਤੇ ਸਾਧ ਸੰਗਤ ਜੀ, ਆਪਾਂ ਪੰਜਾਬ ਦੀ ਧਰਤੀ 'ਤੇ ਰਹਿੰਦੇ ਹਾਂ ਅਤੇ ਬਹੁਤ ਸਾਰੇ ਲੋਕ ਇੱਥੇ ਆਏ, ਕਿੰਨੇ ਮੁੱਖ ਮੰਤਰੀ ਬਣ ਗਏ, ਕਿੰਨੇ ਐਮ ਐਲ ਏ ਬਣ ਗਏ, ਕਿੰਨੇ ਹੀ ਐਮ ਪੀ ਬਣ ਗਏ, ਪਰ ਪੰਜਾਬ ਦਾ ਭਲਾ ਜਿਹੜਾ ਹੈ ਨਾ ਉਹ ਕਦੇ ਕਿਸੇ ਨੇ ਨਹੀਂ ਸੋਚਿਆ। ਪੰਜਾਬ ਦੇ ਵਿੱਚ ਨਸ਼ਿਆਂ ਦੀ ਦਲਦਲ ਦੇ ਵਿੱਚ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਫਸਦੀ ਜਾ ਰਹੀ ਹੈ। ਪੰਜਾਬ ਦੇ ਵਿੱਚ ਹਰ ਦੂਜੀ ਤੀਜੀ ਮੌਤ ਜਾਂ ਤਾਂ ਐਕਸੀਡੈਂਟਾਂ ਦੇ ਨਾਲ ਤੀਜੀ ਮੌਤ ਅਤੇ ਹਰ ਦੂਜੀ ਮੌਤ ਪੰਜਾਬ ਦੇ ਵਿੱਚ ਹੋ ਰਹੀ ਹੈ ਨਸ਼ੇ ਦੇ ਨਾਲ।
ਪੰਜਾਬ ਦਾ ਤਾਂ ਇਹ ਹਾਲਾਤ ਬਣੇ ਪਏ ਨੇ ਕਿ ਇੰਨੇ ਲੋਕ ਤਾਂ ਕੈਂਸਰ ਦੀ ਬਿਮਾਰੀ ਦੇ ਨਾਲ ਨਹੀਂ ਮਰਦੇ, ਜਿੰਨੇ ਲੋਕ ਇੱਥੇ ਨਸ਼ੇ ਦੀ ਬਿਮਾਰੀ ਦੇ ਨਾਲ ਮਰ ਰਹੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਨਸ਼ਿਆਂ ਦੇ ਵਿੱਚ ਜੋ ਨਸ਼ਿਆਂ ਦਾ ਕਾਰੋਬਾਰ ਹੈ, ਇਸ ਦੇ ਵਿੱਚ ਸਭ ਤੋਂ ਜ਼ਿਆਦਾ ਹੱਥ ਇਹਨਾਂ ਸਰਕਾਰਾਂ ਦਾ ਹੀ, ਕਿਉਂਕਿ ਜਿਹੜਾ ਰਾਜਾ ਹੁੰਦਾ ਹੈ, ਉਹ ਰਾਜਾ ਉਸ ਦੇ ਅੰਡਰ ਦੇ ਵਿੱਚ ਹੀ ਸਭ ਕੁਝ ਹੁੰਦਾ, ਕਿ ਉਸ ਨੂੰ ਪਤਾ ਨਹੀਂ ਕਿ ਮੇਰੀ ਸਲਤਨਤ ਦੇ ਵਿੱਚ ਕੀ ਹੋ ਰਿਹਾ ਹੈ, ਕਿ ਮੇਰੇ ਇਲਾਕੇ ਦੇ ਵਿੱਚ ਕੀ ਹੋ ਰਿਹਾ ਹੈ। ਉਸ ਨੂੰ ਸਭ ਪਤਾ ਹੁੰਦਾ ਹੈ, ਪਰ ਉਹ ਮੌਨ ਧਾਰ ਕੇ ਬੈਠਾ ਰਹਿੰਦਾ ਹੈ, ਐਸੇ ਕਰਕੇ ਕਿ ਚਲੋ ਆਪਾਂ ਨੂੰ ਆਪਣਾ ਰਾਜ ਭਾਗ ਮਿਲ ਗਿਆ, ਆਪਾਂ ਕੀ ਲੈਣਾ। ਤੇ ਸਾਧ ਸੰਗਤ ਜੀ, ਜੇਕਰ ਆਪਾਂ ਆਪਣੀ ਨੌਜਵਾਨ ਪੀੜ੍ਹੀ ਨੂੰ ਬਚਾਉਣਾ ਹੈ ਨਾ, ਤੇ ਆਪਾਂ ਨੂੰ ਕੁਝ ਐਸਾ ਹਮਦਰਦੀ ਚਾਹੀਦਾ ਪੰਜਾਬ ਦਾ, ਜਿਹੜਾ ਪੰਜਾਬ ਦੇ ਬਾਰੇ ਸੋਚੇ, ਪੰਜਾਬ ਦੀ ਜਵਾਨੀ ਦੇ ਬਾਰੇ ਸੋਚੇ, ਪੰਜਾਬ ਦੇ ਵਿੱਚ ਜੋ ਆਏ ਦਿਨ ਨਸ਼ਿਆਂ ਦੀ ਦਲਦਲ ਦੇ ਵਿੱਚ ਨੌਜਵਾਨ ਫਸਦੇ ਜਾ ਰਹੇ ਨੇ, ਉਹਨਾਂ ਬਾਰੇ ਸੋਚੇ ਕਿ ਇਹਨਾਂ ਨੂੰ ਬਾਹਰ ਕਿਵੇਂ ਕੱਢਣਾ ਹੈ। ਤੇ ਇਹ ਚੀਜ਼ ਸੋਚੀ ਸੀ ਭਾਈ ਅੰਮ੍ਰਿਤਪਾਲ ਸਿੰਘ ਨੇ, ਪਰ ਸਰਕਾਰਾਂ ਨੇ ਇਹ ਚੀਜ਼ ਪੂਰੀ ਹੋਣ ਹੀ ਨਹੀਂ ਦਿੱਤੀ। ਭਾਈ ਅੰਮ੍ਰਿਤਪਾਲ ਸਿੰਘ ਜਦੋਂ ਦੁਬਈ ਤੋਂ ਪੰਜਾਬ ਆਏ ਨਾ, ਤੇ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਅਸੀਂ ਅੰਮ੍ਰਿਤ ਛਕਾਂਗੇ, ਨੌਜਵਾਨਾਂ ਨੂੰ ਅੰਮ੍ਰਿਤ ਛਕਾਵਾਂਗੇ, ਵੱਧ ਤੋਂ ਵੱਧ ਨੌਜਵਾਨਾਂ ਨੂੰ ਸਿੱਖੀ ਸਰੂਪ ਦੇ ਨਾਲ ਜੋੜਾਂਗੇ। ਤੇ ਉਸ ਤੋਂ ਬਾਅਦ ਤਾਂ ਜਿੰਨੀਆਂ ਵੀ ਇਹ ਰਾਜਨੀਤਿਕ ਪਾਰਟੀਆਂ ਨੇ, ਰਾਜਨੀਤਿਕ ਗਲਿਆਰਿਆਂ ਦੇ ਵਿੱਚ ਤਾਂ ਇੱਕ ਹਲਚਲ ਮਚ ਗਈ ਕਿ ਦੁਬਈ ਤੋਂ ਇੱਕ ਨੌਜਵਾਨ ਆਇਆ ਹੈ ਅਤੇ ਨੌਜਵਾਨਾਂ ਨੂੰ ਆਪਣੇ ਨਾਲ ਜੋੜ ਰਿਹਾ ਹੈ, ਖਾਲਸਾ ਵਹੀਰ ਕੱਢ ਰਿਹਾ ਹੈ। ਨੌਜਵਾਨ ਨਸ਼ੇ ਛੱਡ ਛੱਡ ਕੇ ਅੰਮ੍ਰਿਤ ਛਕ ਰਹੇ ਨੇ, ਸਿੰਘ ਸੱਜ ਰਹੇ ਨੇ, ਜੁਝਾਰੂ ਬਣ ਰਹੇ ਨੇ, ਇੱਕ ਫੌਜ ਤਿਆਰ ਹੋ ਰਹੀ ਹੈ। ਇਸ ਨਾਲ ਤਾਂ ਸਰਕਾਰਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਘਾਟਾ ਹੋਵੇਗਾ, ਸਰਕਾਰਾਂ ਦਾ ਸਾਹਮਣਾ ਕਰਨਗੀਆਂ। ਤੇ ਇਹਨਾਂ ਲੋਕਾਂ ਨੇ ਕੀ ਕੀਤਾ? ਸਾਜ਼ਿਸ਼ ਦੇ ਤਹਿਤ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਹਿਲਾਂ ਸਾਜ਼ਿਸ਼ ਦੇ ਵਿੱਚ ਘੇਰਦੇ ਰਹੇ, ਘੇਰਦੇ ਰਹੇ ਤੇ ਬਾਅਦ ਦੇ ਵਿੱਚ ਇੱਕ ਬਹੁਤ ਵੱਡਾ ਕ੍ਰਿਮੀਨਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਟੈਰਰਿਸਟ, ਵੱਖਵਾਦੀ, ਦੇਸ਼ ਦੇ ਦੋ ਟੁਕੜੇ ਕਰਨ ਵਾਲਾ, ਪਤਾ ਨਹੀਂ ਕਿਹੜੇ ਕਿਹੜੇ ਇਲਜ਼ਾਮ ਇਹਨਾਂ ਨੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਲਾ ਦਿੱਤੇ। ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹਨਾਂ ਨੇ ਭੇਜ ਦਿੱਤਾ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਤੇ ਉਹਨਾਂ ਦੇ ਉੱਪਰ National Security Act N S A ਦੀ ਧਾਰਾ ਲਗਾ ਦਿੱਤੀ। ਪਰ ਫਿਰ ਵੀ ਇਹ ਸਰਕਾਰਾਂ ਕੁਝ ਵੀ ਕਰਨ, ਚਾਹੇ ਸੈਂਟਰ ਦੀ ਸਰਕਾਰ ਹੋਵੇ, ਚਾਹੇ ਸੂਬੇ ਦੀ ਸਰਕਾਰ ਹੋਵੇ, ਕੋਈ ਵੀ ਸਰਕਾਰਾਂ ਹੋਣ ਕਿਸੇ ਵੀ ਤਰੀਕੇ ਦੀਆਂ, ਉਸ ਨਾਲ ਕੋਈ ਫਰਕ ਨਹੀਂ ਪੈਂਦਾ। ਪਰ ਜੇਕਰ ਦੇਸ਼ ਦੀ ਆਵਾਮ ਜਿਹੜੀ ਹੈ, ਦੇਸ਼ ਦੀ ਜਿਹੜੀ ਸਿੱਧੇ ਤੌਰ 'ਤੇ ਆਪਾਂ ਗੱਲ ਕਰੀਏ, ਸੰਗਤ ਜਿਹੜੀ ਖੜ੍ਹੀ ਨਾਲ ਖੜ੍ਹੀ ਹੈ ਨਾ, ਉਹ ਕੁਛ ਵੀ ਕਰ ਸਕਦੀ ਹੈ। ਆਪਾਂ ਬਾਣੀ ਪੜ੍ਹਦੇ ਹਾਂ ਅਤੇ ਬਾਣੀ ਵਿੱਚ ਗੁਰੂ ਸਾਹਿਬ ਨੇ ਬਚਨ ਲਿਖਿਆ, ਆਪਾਂ ਰੋਜ਼ ਜਪਜੀ ਸਾਹਿਬ ਪੜ੍ਹਦੇ ਹਾਂ, ਗੁਰੂ ਘਰ ਵੀ ਜਾਂਦੇ ਹਾਂ। ਉਸ ਦੇ ਵਿੱਚ ਇੱਕ ਵਚਨ ਆਉਂਦਾ ਹੈ ਕਿ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਆਪਣੇ ਦਿਮਾਗ ਦੇ ਵਿੱਚ ਹੀ ਹੀਰੇ, ਮੋਤੀ, ਰਤਨ, ਜਵਾਹਰਾਤ ਸਭ ਕੁਛ ਹੈ, ਜੇਕਰ ਆਪਾਂ ਗੁਰੂ ਦੀ ਗੱਲ ਮੰਨ ਲਈਏ, ਗੁਰੂ ਦੀ ਕਈ ਵਿਚਾਰਧਾਰਾ ਦੇ ਉੱਪਰ ਚੱਲ ਲਈਏ। ਜੇਕਰ ਆਪਾਂ ਗੁਰੂ ਦੀ ਗੱਲ ਨਹੀਂ ਮੰਨਾਂਗੇ ਨਾ, ਤਾਂ ਫਿਰ ਆਪਣਾ ਵਰਗਾ ਅਕਿਰਤਘਨ ਕੋਈ ਨਹੀਂ ਹੋ ਸਕਦਾ। ਕਿਉਂਕਿ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਾਂ ਨੂੰ ਇਹੀ ਕਿਹਾ ਸੀ ਕਿ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮੰਨਣੀ ਹੈ ਜੋ ਇਹਨਾਂ ਨੇ ਕਿਹਾ। ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਕੀ ਕਹਿੰਦੇ ਹੈ? ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਕਿ ਤੁਸੀਂ ਆਪਣੇ ਦਿਮਾਗ ਦੀ ਵਰਤੋਂ ਕਰੋ। ਤੂੰ ਆਪਣੇ ਦਿਮਾਗ ਦੀ ਵਰਤੋਂ ਕਿਉਂ ਨਹੀਂ ਕਰਦਾ? ਅਤੇ ਸੱਚ ਦੱਸੀਏ ਨਾ, ਹਲਕਾ ਖਡੂਰ ਸਾਹਿਬ ਦੀਆਂ ਜਿੰਨੀਆਂ ਵੀ ਸੰਗਤਾਂ ਨੇ, ਉਹਨਾਂ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮੰਨੀ ਹੈ। ਉਹਨਾਂ ਨੇ ਆਪਣੀ ਮੱਤ ਵਰਤੀ ਹੈ ਕਿ ਕਿਵੇਂ ਆਪਾਂ ਜੇਲ੍ਹ ਦੇ ਵਿੱਚ ਬੈਠੇ ਬੈਠੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਬੰਦ ਨੇ ਅਤੇ ਉਹਨਾਂ ਨੂੰ ਆਪਾਂ ਕਿਵੇਂ ਚੋਣਾਂ ਲੜਾਉਣੀਆਂ ਨੇ, ਉਹਨਾਂ ਨੂੰ ਆਪਾਂ ਮੈਂਬਰ ਆਫ ਪਾਰਲੀਮੈਂਟ ਬਣਾਉਣਾ ਨੇ। ਅਤੇ ਸਾਧ ਸੰਗਤ ਜੀ, ਤੁਹਾਨੂੰ ਪਤਾ ਹੀ ਹੋਣਾ ਪੰਜ ਲੱਖ ਤੋਂ ਵੱਧ ਵੋਟਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਈਆਂ ਨੇ ਅਤੇ ਇੱਕ ਵਰਲਡ ਰਿਕਾਰਡ ਕਹਿ ਸਕਦੇ ਹਾਂ ਆਪਾਂ ਕਿ ਜੇਲ੍ਹ ਦੇ ਵਿੱਚ ਬੈਠਾ ਕੋਈ ਸ਼ਖਸ, ਪੰਜ ਲੱਖ ਲੋਕ ਬਾਹਰ ਉਹਨਾਂ ਨੂੰ ਵੋਟਾਂ ਪਾ ਰਹੇ ਨੇ। ਅਤੇ ਸਮੇਂ ਦੀ ਸਰਕਾਰ ਦੀਆਂ ਹਜੇ ਵੀ ਅੱਖਾਂ ਨਹੀਂ ਖੁੱਲ੍ਹਦੀਆਂ। ਸਮੇਂ ਦੀ ਸਰਕਾਰ ਹਜੇ ਵੀ ਇਹੀ ਸੋਚ ਰਹੀ ਹੈ ਕਿ ਕਿਵੇਂ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚੋਂ ਬਾਹਰ ਨਾ ਕੱਢ ਸਕੀਏ। ਮਤਲਬ ਹੋਰ ਉਹਨਾਂ ਉੱਪਰ ਸਾਜ਼ਿਸ਼ਾਂ ਪਾਈਆਂ ਜਾ ਰਹੀਆਂ ਨੇ ਕਿ ਉਹ ਡਰੱਗਸ ਲੈਂਦੇ ਨੇ, ਉਹਨਾਂ ਦੇ ਜੋ ਸਾਥੀ ਆ ਉਹਨਾਂ ਤੋਂ ਵੀ ਝੂਠੇ ਸਾਈਨ ਕਰਵਾਏ ਜਾਂਦੇ ਨੇ। ਪਰ ਹੁਣ ਆਪਾਂ ਨੂੰ ਸਾਰਾ ਕਾਲਾ ਚਿੱਠਾ ਜਿਹੜਾ ਹੈ ਸਰਕਾਰਾਂ ਦਾ, ਸਮੇਂ ਦੀ ਸਰਕਾਰ ਦਾ ਵੀ, ਸੈਂਟਰ ਦੀ ਸਰਕਾਰ ਦਾ ਵੀ, ਆਪਾਂ ਨੂੰ ਸਭ ਪਤਾ ਲੱਗ ਚੁੱਕਿਆ। ਹੁਣ ਆਪਾਂ ਕਰਨਾ ਕੀ ਹੈ? ਹੁਣ ਆਪਾਂ ਕਰਨਾ ਇਹ ਹੈ ਕਿ ਜੋ ਗੁਰੂ ਸਾਹਿਬ ਨੇ ਕਿਹਾ ਨਾ ਕਿ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਹੁਣ ਆਪਾਂ ਆਪਣੇ ਦਿਮਾਗ ਦੀ ਵਰਤੋਂ ਕਰਨੀ ਹੈ। ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਸਾਥੀ ਜੇਲ੍ਹ ਦੇ ਵਿੱਚ ਬੰਦ ਨੇ। ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਮਾਤਾ ਪਿਤਾ, ਵਾਰਿਸ ਪੰਜਾਬ ਜਥੇਬੰਦੀ ਦੇ ਹੋਰ ਵੀ ਕਾਫੀ ਜ਼ਿਆਦਾ ਜੋ ਮੈਂਬਰ ਨੇ ਜਾਂ ਸੀਨੀਅਰ ਆਗੂ ਨੇ, ਲੀਡਰ ਨੇ, ਜਿਹੜੇ ਪੰਜਾਬ ਦੇ ਭਲੇ ਦੀ ਗੱਲ ਕਰਦੇ ਨੇ, ਪੰਜਾਬ ਦੇ ਪੱਖ ਦੀ ਗੱਲ ਕਰਦੇ ਨੇ, ਪੰਜਾਬ ਦੀ ਨੌਜਵਾਨੀ ਦੀ ਗੱਲ ਕਰਦੇ ਨੇ, ਸਿੱਖੀ ਦੀ ਗੱਲ ਕਰਦੇ ਨੇ, ਜਿੱਥੇ ਬੇਅਦਬੀ ਹੁੰਦੀ ਬੇਅਦਬੀ ਦੀ ਗੱਲ ਕਰਦੇ। ਸਾਡੇ ਇਹੀ ਤਾਂ ਮਸਲੇ ਨੇ।
ਜੇਕਰ ਇਹੀ ਮਸਲੇ ਹੱਲ ਹੋ ਜਾਣ, ਰੁਜ਼ਗਾਰ ਸਾਨੂੰ ਮਿਲ ਜਾਵੇ, ਅਸੀਂ ਆਟਾ ਦਾਲ ਤਾਂ ਅਸੀਂ ਆਪ ਖਰੀਦ ਲਵਾਂਗੇ, ਸਾਨੂੰ ਇਸ ਚੀਜ਼ ਦੀ ਕੋਈ ਵੀ ਪਰੇਸ਼ਾਨੀ ਨਹੀਂ। ਪਰ ਇਹਨਾਂ ਸਰਕਾਰਾਂ ਨੇ ਆਪਾਂ ਨੂੰ ਆਟੇ ਦਾਲ ਦੇ ਵਿੱਚ ਹੀ ਉਲਝਾ ਰੱਖਿਆ। ਹੁਣ ਆਪਾਂ ਗੱਲ ਇਹ ਕਰਨੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਸਾਥੀ, ਵਾਰਿਸ ਪੰਜਾਬ ਜਥੇਬੰਦੀ ਦੇ ਕੁਝ ਸੀਨੀਅਰ ਲੀਡਰ, ਜੇਕਰ ਇਹ ਵੋਟਾਂ ਦੇ ਵਿੱਚ ਖੜ੍ਹੇ ਹੋਣ ਤੇ ਆਪਾਂ ਆਪਣੀ ਮੱਤ ਵਰਤੀਏ, ਆਪਾਂ ਆਪਣੇ ਦਿਮਾਗ ਵਰਤੀਏ, ਜੋ ਗੁਰੂ ਸਾਹਿਬ ਨੇ ਸਾਨੂੰ ਕਿਹਾ, ਤੇ ਇਹਨਾਂ ਲੋਕਾਂ ਨੂੰ ਆਪਾਂ ਵੋਟਾਂ ਪਾਈਏ ਤਾਂ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੀ ਬਣ ਸਕਦੀ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹੋਣਗੇ ਪੰਜਾਬ ਦੇ ਮੁੱਖ ਮੰਤਰੀ। ਤੇ ਸਾਧ ਸੰਗਤ ਜੀ, ਤੁਸੀਂ ਇਸ ਵੀਡੀਓ ਦੇ ਬਾਰੇ ਆਪਣੇ ਕੀ ਵਿਚਾਰ ਰੱਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਜੇਕਰ ਤੁਸੀਂ ਇਸ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਦਿਓ, ਤਾਂ ਜੋ ਇੱਦਾਂ ਦੀ ਹਰ ਜਾਣਕਾਰੀ ਬੜੀ ਹੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਸੋ ਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।